ਗੁਰਮੁਖੋ, ਅਸੀਂ ਕਹਿ ਦਿੰਦੇ ਹਾਂ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਪਰ ਰਾਹ ਇੱਕ ਜੇ। ਅੰਦਰ ਜਾਣ ਦੇ ਰਾਹ ਚਾਰ ਨਹੀਂ, ਨਹੀਂ, ਦਰਵਾਜ਼ੇ ਚਾਰ ਨੇ। ਹਿੰਦੂ ਹੈ, ਮੁਸਲਮਾਨ ਹੀ ਕਹਿੰਦੇ ਆ, ਜਿਹੜਾ ਮਰਜ਼ੀ ਆਵੇ, ਪਰ ਰਾਹ ਇੱਕ ਹੈ। ਇੱਥੇ ਬੋਲੀ ਰਾਮ ਹੋ ਸਕਦੀ ਹੈ, ਅੱਲਾ ਹੋ ਸਕਦੀ ਹੈ, ਖੁਦਾ ਹੋ ਸਕਦੀ ਹੈ, ਕਰੀਮ ਹੋ ਸਕਦੀ ਹੈ, ਬੀਠਲ ਹੋ ਸਕਦੀ ਹੈ, ਪਰ ਯਾਦ ਰੱਖਿਓ, ਪੂਜਾ ਇੱਕ ਓੰਕਾਰ ਦੀ ਹੈ। ਉਹਦੇ ਵਰਗਾ ਕੋਈ ਨਹੀਂ। ਅਸੀਂ ਰੀਸ ਕਰ ਰਹੇ ਹਾਂ, ਉਹਦੇ ਚੰਦੋਵੇ ਲਾ ਲਏ, ਉਸ ਤਰ੍ਹਾਂ ਦੇ ਪਾਲਕੀ, ਉਸ ਤਰ੍ਹਾਂ ਦੇ ਸਵਈਏ ਪੜ੍ਹਨੇ ਆ। ਨਹੀਂ ਗੁਰਮੁਖੋ, ਯਾਦ ਰੱਖਿਓ, ਦਰਬਾਰ ਸਾਹਿਬ ਦੀ ਕੋਈ ਰੀਸ ਨਾ ਕਰਿਓ, ਸਿਰਫ ਦੁਨੀਆ 'ਚ ਇੱਕੇ, ਉਹਦੇ ਵਰਗਾ ਹੋਰ ਕੋਈ ਨਹੀਂ। ਗੁਰਦੁਆਰੇ ਦੀ ਵੱਖਰੀ ਗੱਲ ਹੈ, ਹਰਮੰਦਰ ਦੀ ਵੱਖਰੀ ਹੈ, ਤਖਤ ਦੀ ਵੱਖਰੀ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਨੂੰ ਆਪਣਾ ਇਸ਼ਟ, ਆਪਣੇ ਲੋਕ ਪਰਲੋਕ ਦਾ ਰਾਖਾ ਸ਼ਬਦ ਗੁਰੂ ਨੂੰ ਮੰਨਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਵਿੱਚ, ਬਾਣੀ ਦੀ ਉਪਮਾ ਵਿੱਚ ਸਤਿਗੁਰਾਂ ਨੇ ਬਾਣੀ ਉਚਾਰਨ ਕੀਤੀ ਹੈ। ਸ਼ਬਦ ਦੀ ਉਪਮਾ ਵਿੱਚ ਸ਼ਬਦ ਉਚਾਰਨ ਕੀਤੇ ਨੇ। ਅਸੀਂ ਹਜ਼ੂਰ ਗੁਰੂ ਪੰਚਮ ਪਾਤਸ਼ਾਹ ਜੀ ਦਾ ਬਚਨ ਪੜ੍ਹਨੇ ਹਾਂ। ਤਕਰੀਬਨ ਸਾਰੇ ਸਿੱਖਾਂ ਨੂੰ ਇਹ ਸ਼ਬਦ ਚੇਤੇ ਵੀ ਜਿਹੜੇ ਬਾਣੀ ਪੜ੍ਹਨ ਵਾਲੇ ਆ, ਹਮ ਧਨਵੰਤ ਭਾਗਟ ਸਚ ਨਾਇ। ਅਸੀਂ ਧਨਾਢ ਹੋ ਗਏ ਹਾਂ, ਅਸੀਂ ਅਮੀਰ ਹਾਂ, ਸਾਡੇ ਭਾਗ ਬੜੇ ਚੰਗੇ ਆ। ਇਹਦਾ ਮਤਲਬ ਜਿਹਦਾ ਇਸ਼ਟ ਗੁਰੂ ਗ੍ਰੰਥ ਸਾਹਿਬ ਹੈ, ਦੁੱਖ, ਸੁੱਖ, ਮੌਤ, ਜਨਮ, ਹਰਖ, ਸੋਗ, ਇਹ ਉਹਦੀ ਰਚਨਾ 'ਚ ਵਾਪਰਨਾ ਹੈ। ਜਿਹਦਾ ਇਸ਼ਟ ਗੁਰੂ ਗ੍ਰੰਥ ਸਾਹਿਬ ਹੈ ਨਾ, ਉਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ, ਉਹ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਿਆ ਕਰੇ, ਉਹ ਖੁਸ਼ਕਿਸਮਤ ਹੈ। ਹਮ ਧਨਵੰਤ ਭਾਗਟ ਸਚ ਨਾਇ, ਹਰ ਗੁਣ ਗਾਵਹਿ ਸਹਿਜ ਸੁਭਾਏ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ। ਪਿਤਾ ਦਾ, ਦਾਦੇ ਦਾ, ਇਹਦਾ ਮਤਲਬ ਹਜ਼ੂਰ ਨੇ ਆਪਣੇ ਤੋਂ ਪਹਿਲਾਂ ਜਿਹੜੇ ਬਾਣੀਕਾਰ ਹੋਏ। ਇੱਥੇ ਮੈਂ ਹੋਰ ਅਰਜ਼ ਕਰਾਂਗਾ ਕਿ ਬਾਪ ਦਾਦਾ ਜਿੱਥੇ ਆਪ ਕਮਾਈ ਕਰਕੇ ਗਏ, ਉੱਥੇ ਜਿੰਨਾ ਖਜ਼ਾਨਾ ਭਾਰਤ ਦੀ ਧਰਤੀ ਤੇ ਉਸ ਵਕਤ ਰੂਹਾਨੀ ਸੀ ਨਾ ਜੀ, ਉਸ ਸਾਰੇ ਖਜ਼ਾਨੇ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਇਕੱਤਰ ਕਰ ਦਿੱਤਾ। ਦਾਸ ਕਈ ਵਾਰੀ ਬੇਨਤੀ ਕਰਦਾ ਹੁੰਦਾ ਹੈ ਜੀ, ਆਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਦੋਂ ਅਸੀਂ ਮੱਥਾ ਟੇਕਨੇ ਆਂ, ਮੈਂ ਭੁੱਲਾਂ ਨਾ, ਪਹਿਲੇ ਭਗਤ ਜੈ ਦੇਵ ਜੀ ਨੇ ਜੀ, ਅਖੀਰ ਵਾਲੇ ਬਾਣੀਕਾਰ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਨੇ। 1170 ਭਗਤ ਜੈ ਦੇਵ ਜੀ ਦਾ ਜਨਮ ਹੋਇਆ ਬੰਗਾਲ ਵਿੱਚ। ਉਹਨਾਂ ਤੋਂ 3 ਸਾਲ ਛੋਟੇ ਨੇ ਦਰਵੇਸ਼ ਬਾਬਾ ਫਰੀਦ ਜੀ, ਜਿਨ੍ਹਾਂ ਦਾ ਜਨਮ 1173 ਨੂੰ ਹੋਇਆ ਹੈ।
ਮਹਾਰਾਜ ਜੀ ਤੋਂ ਪਹਿਲਾਂ ਹੋਏ ਨੇ ਬਾਬਾ ਫਰੀਦ ਸਾਹਿਬ। ਤੇ ਜਿਸ ਫਰੀਦ ਨਾਲ ਹਜ਼ੂਰ ਗੱਲਾਂ ਕਰ ਰਹੇ ਆ, ਇਤਿਹਾਸ ਅਨੁਸਾਰ ਉਹ ਅਸਲ 'ਚ ਬਾਬਾ ਫਰੀਦ ਸਾਹਿਬ ਦੀ ਗੱਦੀਦਾਰ ਸਨ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਮਿਲਦੇ ਆ। ਹੁਣ 1170 'ਚ ਭਗਤ ਜੈਦੇਵ ਜੀ ਦਾ ਜਨਮ ਹੋਇਆ ਤੇ 1675 11 ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੁੰਦੇ ਆ। ਮੈਂ ਆਪ ਨੂੰ ਬੇਨਤੀ ਕਰਾਂ, ਦੁਨੀਆ 'ਚ ਕੋਈ ਗ੍ਰੰਥ ਐਸਾ ਨਹੀਂ ਜਿਹੜਾ ਇੰਨੀਆਂ ਸਦੀਆਂ ਦੀ ਰੂਹਾਨੀਅਤ ਨੂੰ ਇੱਕ ਥਾਂ ਤੇ ਇਕੱਠਿਆਂ ਕਰਕੇ ਬੈਠਾ ਹੋਵੇ। ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਇਹ ਗੱਲ ਹੋਰ, ਸ਼ਬਦ ਸਦੀਆਂ ਪਹਿਲਾਂ ਉਚਾਰਨ ਕੀਤੇ ਹੋਏ ਸ਼ਬਦ ਨਾਲ ਸੰਵਾਦ ਰਚਾ ਕੇ ਉਹਦੀਆਂ ਕੁੰਡੀਆਂ ਖੋਲ੍ਹਦਾ ਹੈ, ਉਹਦੀ ਵਿਆਖਿਆ ਕਰਦਾ ਹੈ। ਜਿਵੇਂ ਇੱਕ ਦੋ ਉਦਾਹਰਨਾਂ ਆਪਾਂ ਲਾਂਗੇ ਤੇ ਮੇਰੀ ਇੱਛਾ ਸੀ, ਬਾਪੂ ਜੀ ਸਾਡੇ ਬੈਠੇ ਜੋਗਿੰਦਰ ਸਿੰਘ ਜੀ, ਮੈਂ ਚਾਹੁੰਦਾ ਸਾਂ ਕਿਉਂਕਿ ਜੇ ਸੰਗਤ 12 ਮਾਹ ਮਾਝ ਵੀ ਆਪਾਂ ਕਰਾਂਗੇ, ਪਰ ਪਿਆਰਿਓ, ਇਹ ਵੀ ਖਜ਼ਾਨਾ ਤਾਂ ਗੁਰੂ ਨਾਨਕ ਸਾਹਿਬ ਦੇ ਕੇ ਗਏ ਆ ਨਾ। ਕਿੱਡੀ ਸੋਹਣੀ ਅੱਜ ਮਹਾਰਾਜ ਨੇ ਵਿਸਾਖ ਵਿੱਚ ਬਖਸ਼ਿਸ਼ਾਂ ਕੀਤੀਆਂ, ਸਤਿਗੁਰੂ ਨੇ ਇਹ ਬਖਸ਼ਿਸ਼ ਕੀਤੀ ਹੈ। ਤੇ ਮੈਂ ਅਰਜ਼ ਕਰਨ ਲੱਗਾ ਕਿ ਦੇਖੋ ਸ਼ਬਦ ਕਿਵੇਂ ਸੰਵਾਦ ਰਚਾਂਦਾ ਹੈ। ਜਿਵੇਂ ਬਾਬਾ ਫਰੀਦ ਸਾਹਿਬ ਦਾ ਸ਼ਬਦ ਹੈ ਸੂਹੀ ਰਾਗ 'ਚ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ, ਹੱਥ ਨਾ ਲਾਏ ਕੁਸੰਬੜੈ ਜਲ ਜਾਸੀ ਢੋਲਾ। ਕਿਉਂਕਿ ਅਰਥ ਆਪ ਸਾਰੇ ਜਾਣਦੇ ਹੋ। ਬੇੜਾ ਬੰਨ੍ਹਣ ਦੇ ਵੇਲੇ ਬੇੜਾ ਨਹੀਂ ਬੰਨ੍ਹਿਆ। ਓ ਪਿਆਰਿਆ, ਪਾਣੀ ਚੜ੍ਹ ਚੱਲਿਆ, ਬੇੜਾ ਡੁੱਬ ਜਾਏਗਾ, ਤੇਰੀ ਤਿਆਰੀ ਕੋਈ ਨਹੀਂ, ਬੇੜੇ ਦੀ ਤਿਆਰੀ ਕੋਈ ਨਹੀਂ। ਤੇ ਦੇਖਦੇ ਹੋਏ ਕੁਸੰਬੇ ਨੂੰ, ਕੁਸੰਬਾ ਜਿਹੜਾ ਪ੍ਰਤੀਕ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਝੂਠ ਦਾ, ਮਾਇਆ ਵੀ ਪ੍ਰਤੀਕ ਹੈ। ਤੁਸੀਂ ਦੇਖੋਗੇ ਉਂਝ ਵੈਸੇ ਕੁਸੰਬਾ ਤੇ ਮਜੀਠ, ਇਹਨਾਂ ਦੋਨਾਂ ਰੰਗਾਂ ਦਾ ਜ਼ਿਕਰ ਬੜਾ ਗੁਰੂ ਗ੍ਰੰਥ ਸਾਹਿਬ 'ਚ। ਮਹਾਰਾਜ ਜੀ ਨੇ ਬਚਨ ਕੀਤੇ ਨੇ। ਮਹਾਰਾਜ ਜੀ ਨੇ ਫਰਮਾਇਆ ਕਿ ਕੁਸੰਬੜਾ ਸੰਸਾਰ ਹੈ, ਮਜੀਠ ਪਰਮਾਤਮਾ ਦਾ ਨਾਮ ਹੈ। ਕੁਸੰਬਾ ਕਿਉਂ ਉਦਾਹਰਨ ਲਈ? ਇਹ ਕੱਲਾ ਕੱਚਾ ਹੀ ਨਹੀਂ, ਇੱਥੋਂ ਤੱਕ ਜਦੋਂ ਨਿਕਲਦਾ ਹੈ, ਇਹ ਉੱਤੇ ਆਪਣੀ ਧੌਣ ਉੱਚੀ ਕਰਕੇ ਫੁੱਲ ਕੱਢਦਾ ਹੈ, ਤੇ ਮਜੀਠ ਕਦੀ ਬਾਹਰ ਕੱਢਦਾ ਹੀ ਨਹੀਂ, ਉਹਦੀਆਂ ਜੜ੍ਹਾਂ ਹੀ ਧਰਤੀ ਦੇ ਥੱਲੇ ਹੁੰਦੀਆਂ। ਇਹਦਾ ਮਤਲਬ ਕਮਾਈ ਵਾਲਾ ਇੰਨੀ ਨਿਮਰਤਾ 'ਚ ਹੈ ਤੇ ਖੋਟਾ ਜਿਹੜਾ ਕੱਚ ਹੈ, ਉਹ ਬਾਹਰ ਦਿਖਾ ਰਿਹਾ ਆਪਣਾ ਆਪਾ। ਸਤਿਗੁਰਾਂ ਨੇ ਇੱਥੇ ਜਦੋਂ ਕਿਹਾ ਵੀ ਬੇੜਾ ਬੰਧ ਨਾ ਸਕਿਓ, ਇਹ ਸਦੀਆਂ ਤੱਕ ਸ਼ਬਦ ਰਿਹਾ ਫਰੀਦ ਸਾਹਿਬ ਜੀ ਦੇ ਸਥਾਨ ਤੇ। ਪਰ ਯਾਦ ਰੱਖਿਓ, ਜਿੱਦਣ ਹਜ਼ੂਰ ਦੇ ਸਾਹਮਣੇ ਆਇਆ ਤੇ ਗੁਰਦੇਵ ਨੇ ਇਸ ਸ਼ਬਦ ਦੀ ਵਿਆਖਿਆ, ਕਮਾਲ ਦਾ ਡਾਇਲਾਗ ਰਚ ਦਿੱਤਾ। ਕਹਿਣ ਲੱਗੇ, ਜਪ ਤਪ ਕਾ ਬਦ ਬੇੜਲਾ, ਜਿਤ ਲੰਘੈ ਵਹੇਲਾ, ਨਾ ਸਰਵਰ ਨਾ ਉਛਲੈ, ਐਸਾ ਪੰਥ ਸੁਹੇਲਾ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਦ ਰੰਗ ਢੋਲਾ। ਜਿਹੜੀ ਗੱਲ ਰਮਜ ਕਹਿ ਦਿੱਤੀ, ਬੇੜਾ ਬੰਧ ਨਾ ਸਕਿਓ, ਵਿਆਖਿਆਕਾਰ ਪਤਾ ਨਹੀਂ ਬੇੜੇ ਦੀ ਕੀ ਵਿਆਖਿਆ ਕਰਦੇ।
ਹੋ ਸਕਦਾ ਕੋਈ ਸੰਸਾਰੀ ਅਰਥ ਕਰਦਾ, ਕੋਈ ਦੁਨਿਆਵੀ ਕਰਦਾ, ਰੂਹਾਨੀਅਤ ਹੀ ਰੂਹਾਨੀਅਤ ਦੇ ਅਰਥ ਕਰ ਸਕਦੀ ਹੈ ਜੀ। ਬਾਬਾ ਫਰੀਦ ਸਾਹਿਬ ਜੀ ਨੇ ਜੋ ਕਿਹਾ, ਉਸ ਨੂੰ ਕਿਸੇ ਕਵੀ ਨੇ, ਮੈਂ ਫਿਰ ਆਪ ਨੂੰ ਬੇਨਤੀ ਕਰਾਂ, 1173 ਤੋਂ 1265 ਤੱਕ ਬਾਬਾ ਫਰੀਦ ਸਾਹਿਬ ਮ੍ਰਿਤ ਮੰਡਲ ਚ ਵਿਚਰੇ ਆ। ਉਹ ਸਦੀਆਂ ਚ ਮੈਂ ਭੁੱਲਾਂ ਨਾ, ਜਿੰਨੀ ਪੋਇਟਰੀ ਪੜ੍ਹਨ ਦਾ ਮੌਕਾ ਮਿਲਿਆ, ਭਾਵੇਂ ਸੂਫੀ ਸਨ, ਕਿਸੇ ਨੇ ਇਸ ਸ਼ਬਦ ਦੀ ਘੁੰਡੀ ਨਹੀਂ ਖੋਲ੍ਹੀ ਵੀ ਬੇੜਾ ਕੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ, ਉਹ ਕਹਿ ਕੇ ਗਏ ਨੇ, ਜਪ ਤਪ ਦਾ ਬੇੜਾ ਤਿਆਰ ਕਰ। ਆਹ ਕੁਸੰਬੜਾ ਜਿਹੜਾ ਤੈਨੂੰ ਸਾੜ ਦੇਗਾ ਨਾ, ਜੇ ਬੰਦਗੀ ਕਰੇਗਾ ਤੇ ਮਜੀਠੜੇ ਨਾਲ ਤੂੰ ਜੁੜ ਜਾਏਗਾ। ਜਪ ਤਪ ਕਾ ਬੰਦ ਬੇੜਲਾ ਜਿਤ ਲੰਘੈ ਵਹੇਲਾ, ਨਾ ਸਰਵਰ ਨਾ ਉਛਲੈ ਐਸਾ ਪੰਥ ਸੁਹੇਲਾ। ਕਮਾਲ ਕਰ ਦਿੱਤੀ ਜੀ। ਉਸ ਨਿਰਾਸ਼ਤਾ ਵਿੱਚੋਂ ਕੱਢ ਕੇ, ਇਹ ਨਹੀਂ ਕਿ ਉਹ ਬਾਣੀ 'ਚ ਕੋਈ ਅਧੂਰਾਪਣ ਹੈ। ਮਹਾਰਾਜ ਜੀ ਨੇ ਕਿਹਾ ਕਿ ਦੇਖ, ਤੂੰ ਸੌਖਾ ਨਿਕਲ ਜਾਏਗਾ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਦ ਰੰਗ ਢੋਲਾ। ਬੇਨਤੀ ਹੈ ਜੀ, ਜਦੋਂ ਅਸੀਂ ਪਾਠ ਕਰਨੇ ਆਂ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਮਹਾਰਾਜ ਕਹਿੰਦੇ, ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ, ਖਾਵੈਂ ਖਰਚੈਂ ਰਲ ਮਿਲ ਭਾਈ ਸਾਹਿਬ ਨੂੰ ਪਤਾ ਹੋਣਾ, ਮੈਂ ਪਿਛਲੇ ਸਾਲ ਇੱਥੇ ਕਥਾ ਕਰਕੇ ਗਿਆ ਨਾ ਜਦੋਂ, ਇੱਕ ਯਾਦ ਰੱਖਿਓ, ਇਹ ਕੋਈ ਅੰਤਰਜਾਮਤਾ ਨਹੀਂ ਹੁੰਦੀ। ਜਿੱਥੇ ਅਸੀਂ ਬੈਠੇ ਹੁੰਦੇ ਆਂ ਨਾ, ਜੋ ਕੁਝ ਅਸੀਂ ਇਕਾਗਰਤਾ ਨਾਲ ਚੰਗਾ ਕਰੀਏ, ਮੰਦਾ ਕਰੀਏ, ਤੁਸੀਂ 10 ਸਾਲਾਂ ਬਾਅਦ ਵੀ ਆਓ ਨਾ, ਤੁਹਾਡੀਆਂ ਤਰੰਗਾਂ ਉਹ ਦੁਬਾਰਾ ਪੈਦਾ ਹੋ ਜਾਂਦੀਆਂ ਨੇ। ਮੈਨੂੰ ਤਾਂ ਆਇਆ ਯਾਦ, ਮੈਂ ਇੱਥੇ ਇੱਕ ਕਥਾ ਕਰਕੇ ਗਿਆ, ਜਿਹਨਾਂ ਨੂੰ ਧਿਆਨ ਨਾਲ ਸੁਣਿਆ ਹੋਣਾ ਪਿਛਲੇ ਸਾਲ। ਉਸ ਦਿਨ ਮੈਂ ਅਰਜ਼ ਕੀਤੀ ਸੀ, ਇਹ ਸ਼ਬਦ ਮੈਂ ਰਿਪੀਟ ਹੋ ਰਿਹਾ ਜੀ। ਉੱਥੇ ਮਹਾਰਾਜ ਜੀ ਨੇ ਕਿਹਾ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ, ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ, ਖਾਵੈਂ ਖਰਚੈਂ ਰਲ ਮਿਲ ਭਾਈ। ਆਪ ਨੂੰ ਪਤਾ ਹੋਵੇ, ਮੈਂ ਅੱਜ ਦੁਬਾਰਾ ਸਾਲ ਬਾਅਦ ਰਿਪੀਟ ਕਰਨ ਲੱਗਾ ਅੱਜ ਅਰਥੋਂ। ਪਹਿਲਾਂ ਦੱਸੋ, ਇੱਥੇ ਸ਼ਬਦ ਵਰਤਿਆ ਖਾਵੈਂ ਖਰਚੈਂ, ਪਹਿਲਾਂ ਖਾਓ ਫਿਰ ਖਰਚੋ। ਤੇ ਗੁਰਮੁਖੋ, ਖਰਚਾ ਹੋਵੇ ਤੇ ਬੰਦਾ ਖਾ ਸਕਦਾ ਹੈ? ਇੱਥੇ ਮਹਾਰਾਜ ਕਹਿੰਦੇ ਨੇ, ਪਹਿਲਾਂ ਖਾਵੋ ਫਿਰ ਖਰਚੋ। ਆਪਾਂ ਜਾਈਏ, ਕੋਈ ਚੀਜ਼ ਬਾਜ਼ਾਰ ਤੋਂ ਲਵਾਂਗੇ, ਸਾਡੇ ਕੋਲ ਖਰਚਾ ਹੈ ਤੇ ਖਾਵਾਂਗੇ ਨਾ। ਪਹਿਲਾਂ ਖਰਚ ਹੈ, ਫਿਰ ਖਾਵਾਂਗੇ। ਹਜ਼ੂਰ ਨੇ ਕਿਹਾ, ਦੁਨੀਆ ਦੀ ਦੌਲਤ ਖਰਚ ਪਹਿਲਾਂ, ਖਾਇਆ ਬਾਅਦ ਵੀ ਜਾਂਦਾ ਹੈ। ਤੂੰ ਸ਼ਬਦ ਆਪ ਕਮਾਵੀਂ ਤੇ ਜਿੱਦਣ ਆਪ ਸ਼ਬਦ ਨੂੰ ਛਕ ਗਿਆ, ਖਰਚਣ ਦੀ ਜਾਚ ਵੀ ਤੈਨੂੰ ਤਾਂ ਆਉਣੀ ਹੈ, ਕਿਉਂਕਿ ਸ਼ਬਦ ਅੰਦਰ ਜਾਏਗਾ ਤਾਂ ਹੈ ਨਾ। ਪਹਿਲਾਂ ਖਾਓ। ਇਸੇ ਤਰ੍ਹਾਂ ਮਹਾਰਾਜ ਜੀ ਨੇ ਕਿਹਾ, ਤਿੱਚਰ ਮੂਲ ਨਾ ਥੁੜੀਂਦੋ, ਜਿੱਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ। ਪਹਿਲਾਂ ਖਾਏ ਹੈ, ਫਿਰ ਖਰਚਣਾ ਹੈ।
ਮਹਾਰਾਜ ਕਹਿੰਦੇ ਨੇ, ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਕਿਉਂਕਿ ਖਾਣ ਵਾਲਾ ਹੀ ਬਾਣੀ ਖਰਚ ਸਕਦਾ ਹੈ, ਜਿਹਨੇ ਆਪ ਸ਼ਬਦ ਕਮਾਇਆ ਨਹੀਂ, ਉਹ ਖਰਚੇਗਾ ਕਿੱਥੋਂ ਜੀ? ਇਹਦਾ ਮਤਲਬ, ਖਾਣ ਦਾ ਮਤਲਬ ਇਹ ਨਹੀਂ ਕਿ ਬਾਹਰ ਮੁਖੀ ਥਾਲੀ ਕੁਛ। ਇਹਨੂੰ ਸਤਿਗੁਰੂ ਨੇ ਕਿਹਾ, ਭਾਈ, ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ, ਉਹਦਾ ਉਧਾਰ ਹੋਵੇਗਾ। ਅਰਜ਼ ਹੈ, ਇੱਥੇ ਸਤਿਗੁਰੂ ਕਹਿੰਦੇ ਨੇ, ਭਾਈ ਕੰਮ ਕਰੋ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਇੱਕ ਜਿਹੜੀ ਮੈਂ ਆਰੰਭ ਚ ਕਿਹਾ, ਕਿੰਨੇ ਭਾਗਾਂ ਵਾਲੇ, ਜਿਹੜਾ ਬੰਦਾ ਨਿਤਨੇਮ ਕਰਦਾ ਹੈ, ਸਹਿਜ ਪਾਠ ਕਰਦਾ ਹੈ, ਗੁਰਬਾਣੀ ਕੀਰਤਨ ਕਰਦਾ ਹੈ, ਗੁਰਬਾਣੀ ਕੀਰਤਨ ਸੁਣਦਾ ਹੈ, ਉਹ ਇਹ ਗੱਲ ਯਾਦ ਰੱਖੇ, ਉਹਦਾ ਉਦਮ ਨਹੀਂ, ਉਹ ਧੁਰ ਦਰਗਾਹ ਤੋਂ ਮੱਥੇ ਦੇ ਲੇਖ ਲਿਖਾ ਕੇ ਆਇਆ, ਤਾਂ ਉਹ ਸ਼ਬਦ ਨਾਲ ਜੁੜਿਆ ਹੈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਐਵੇਂ ਹਰ ਕੋਈ ਨਹੀਂ, ਕੋਈ ਸਾਰੇ ਕਿਉਂ ਨਹੀਂ ਪੜ੍ਹਦੇ? ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਜਿਹਦੇ ਮਸਤਕ ਦੇ ਲੇਖ ਪਰਮੇਸ਼ਵਰ ਨੇ ਐਸੇ ਲਿਖੇ, ਉਹ ਇਸ ਖਜ਼ਾਨੇ ਦੇ ਵਿੱਚ ਸ਼ਾਮਲ ਹੋ ਗਿਆ। ਹੁਣ ਇਸ ਖਜ਼ਾਨੇ ਦੇ ਵਿੱਚ ਅੱਜ ਜਿਹੜਾ ਸਰੂਪ ਹੈ, ਅਸੀਂ 1430 ਅੰਗ ਹਜ਼ੂਰ ਦੇ ਦਰਸ਼ਨ ਕਰਨੇ ਆ। ਅੱਜ ਮੈਂ ਕਹਿ ਰਿਹਾ ਕਿਉਂਕਿ ਮਸ਼ੀਨੀ ਛਪਾਈ ਹੈ, ਹੱਥ ਲਿਖਤ ਸਰੂਪ ਜਿਹੜੇ ਨੇ, ਬਾਣੀ ਇੱਕ ਬਰਾਬਰ ਹੈ ਪਰ ਅੰਗ ਇੱਕ ਬਰਾਬਰ ਨਹੀਂ। ਤੇ ਜਦੋਂ ਦਰਬਾਰ ਸਾਹਿਬ ਹੁਕਮਨਾਮਾ ਹੁੰਦਾ ਹੈ, ਸਿੰਘ ਸਾਹਿਬ ਵੀ ਹੁਕਮਨਾਮਾ ਉਸ ਤੋਂ ਹੀ ਲੈਂਦੇ ਨੇ। ਪਰ ਕਈ ਵਾਰੀ ਅਸੀਂ ਕਹਿੰਦੇ ਜੀ ਘਰ ਹੁਕਮਨਾਮਾ ਲੈਨੇ ਆ ਤਾਂ ਸ਼ਬਦ ਵਿਚਕਾਰੋਂ ਆਇਆ। ਨਹੀਂ, ਅਸਲ 'ਚ ਕੀ ਹੈ, ਜਿਹੜੀ ਕਲਮ ਮੋਟੀ ਹੋਵੇਗੀ, ਓਨੇ ਅੰਗ ਜ਼ਿਆਦਾ ਲੱਗਣਗੇ, ਕਾਗਜ਼ ਜ਼ਿਆਦਾ ਲੱਗੇਗਾ। ਜਿੰਨੀ ਕਲਮ ਬਰੀਕ ਹੋਵੇਗੀ, ਓਨੇ ਅੰਗ ਘੱਟ ਲੱਗਣਗੇ। 1430 ਅੰਗ ਅਸੀਂ ਕਹਿੰਦੇ ਹਾਂ, 31 ਰਾਗ ਸਤਿਗੁਰਾਂ ਨੇ ਦਿੱਤੇ, ਇੰਨੀ ਵੱਡੀ ਰਹਿਮਤ ਕਰ ਦਿੱਤੀ। ਸਦੀਆਂ ਦਾ ਰੂਹਾਨੀਅਤ ਖਜ਼ਾਨਾ, ਗੁਰਦੇਵ ਨੇ ਰੂਹਾਨੀ ਖਜ਼ਾਨਾ ਇੱਕ ਜਗ੍ਹਾ ਤੇ ਇਕੱਤਰ ਕਰ ਦਿੱਤਾ। ਗੁਰੂ ਅਰਜਨ ਦੇਵ, ਉਹਨਾਂ ਦੀ ਸ਼ਹਾਦਤ ਦਾ ਇੱਕ ਕਾਰਨ ਇਹ ਵੀ ਸੀ ਕਿ ਗੁਰੂ ਅਰਜਨ ਦੇਵ ਜੀ ਨੂੰ ਕਿਹਾ ਗਿਆ ਕਿ ਤੁਸੀਂ ਸਾਡੀ ਮਰਜ਼ੀ ਅਨੁਸਾਰ ਹਜ਼ਰਤ ਮੁਹੰਮਦ ਸਾਹਿਬ ਦੀ ਸਿਫਤ ਦੇ ਬੋਲ ਵਿੱਚ ਪਾ ਦਿਓ। ਹਾਲਾਂਕਿ ਆਪ ਨੂੰ ਪਤਾ ਹੋਣਾ, ਪੂਰੇ ਗੁਰੂ ਗ੍ਰੰਥ ਸਾਹਿਬ 'ਚ ਹਜ਼ਰਤ ਮੁਹੰਮਦ ਸਾਹਿਬ ਦਾ ਨਾਮ ਨਹੀਂ ਆਇਆ। ਪਰ ਮੈਂ ਕਤਰ ਸੀ ਜੀ, ਫੀਫਾ ਕੱਪ ਚੱਲ ਰਿਹਾ ਸੀ, ਤੇ ਮੇਰੀ ਇੱਕ ਇੱਛਾ ਹੁੰਦੀ ਹੈ, ਚਾਹੇ ਮੰਦਰ ਹੈ ਚਾਹੇ ਮਸੀਤ, ਮੈਂ ਬੜੀ ਖੁੱਲ੍ਹ ਕੇ ਗੱਲ ਕਰਨ ਲੱਗਾ, ਮੈਂ ਜਾਣਾ ਜ਼ਰੂਰ ਚਾਹਨਾ। ਮੈਂ ਮੰਦਰ 'ਚ ਵੀ ਜਾਣਾ, ਪਰ ਅੱਜ ਸਾਡੀ ਉਹ ਇੰਨਾ ਹਾਜ਼ਮਾ ਕਮਜ਼ੋਰ ਚੁੱਕਾ ਹੈ ਨਾ, ਬੰਦਾ ਠੇਕੇ ਕੇ ਕਿਤੇ ਪੈਸੇ ਤੁੜਾਉਣ ਵਾਸਤੇ ਖਲੋਤਾ ਹੋਵੇ, ਲੋਕਾਂ ਕਹਿਣਾ ਦਾਰੂ ਪੀਂਦਾ ਹੋਣਾ ਜੀ, ਕਿਉਂਕਿ ਸਾਡਾ ਸੁਭਾਅ ਬਣ ਚੁੱਕਾ ਹੈ ਗੁਰਮੁਖੋ। ਉੱਥੇ ਗਏ ਤੇ ਉੱਥੇ ਜਿਹੜਾ ਉਹਨਾਂ ਦਾ ਪ੍ਰਚਾਰਕ ਸੀ, ਉਹ ਮੁਸਲਮਾਨ ਸੀ, ਘੁੰਮਣ।
ਇਹ ਪਾਕਿਸਤਾਨ ਦਾ ਰਹਿੰਦਾ ਉਹ ਇੱਥੇ ਵੇ, ਲੰਡਨ। ਅਸੀਂ ਗਏ ਜਦੋਂ ਕਹਿੰਦਾ, "ਭਾਜੀ ਆਓ।" ਉਹਦਾ ਗੱਲਾਂ ਸ਼ੁਰੂ ਹੋ ਗਈਆਂ। ਮੈਂ ਕਿਹਾ, "ਜੀ, ਗੁਰੂ ਗ੍ਰੰਥ ਸਾਹਿਬ 'ਚ ਪੈਗੰਬਰ ਦਾ ਨਾਂ ਨਹੀਂ।" ਉਹ ਕਹਿੰਦਾ, "ਨਹੀਂ, ਹੈਗਾ ਹੈ।" ਸਟੱਡੀ ਦੇਖੋ ਬੰਦੇ ਦੀ। ਮੇਰੇ ਨਾਲ ਸਾਰੀ ਗੱਲ ਉਹਨੇ ਕੀਤੀ, ਮਿਹਰ ਮਸੀਤ, ਸਿੱਦਕ ਮੁਸੱਲਾ, ਬਾਬਾ ਫਰੀਦ ਸਾਹਿਬ ਦਾ ਜ਼ਿਕਰ ਕੀਤਾ। ਮੈਂ ਕਿਹਾ, "ਜੀ, ਕਿਤੇ ਮੁਹੰਮਦ ਸਾਹਿਬ ਸ਼ਬਦ ਨਹੀਂ ਆਇਆ?" ਕਹਿੰਦਾ, "ਸ਼ਬਦ ਨਹੀਂ ਆਇਆ, ਪਰ ਇਸ਼ਾਰੇ ਮੁਤਾਬਕ ਅਨੁਸਾਰ ਇਸ਼ਾਰਾ ਕਰਦਾ ਪੈਗੰਬਰ ਲਈ।" ਮੈਂ, "ਕਿਹੜਾ?" ਕਹਿੰਦਾ, "ਹੋਏ ਮੁਸਲਿਮ ਦੀਨ ਮੁਹਾਣੈ।" ਮੁਹਾਣਾ ਦਾ ਅਰਥ ਹੁੰਦਾ ਆਗੂ। ਕਹਿੰਦੇ ਮੁਸਲਮਾਨ ਉਹ ਵੇ ਜਿਹੜਾ ਆਪਣੇ ਆਗੂ ਦੇ ਦੱਸੇ ਹੋਏ ਦੀਨ ਅਨੁਸਾਰ ਚੱਲੇ। ਕਹਿੰਦਾ ਸਾਡਾ ਆਗੂ ਤਾਂ ਪੈਗੰਬਰ ਮੁਹੰਮਦ ਸਾਹਿਬ ਨੇ। ਦੇਖੋ ਉਹ ਬੰਦਿਆਂ ਦੀ ਜਿਹੜੀ ਉਹਨੇ ਫਿਰ ਮੈਨੂੰ ਉਹਨੇ ਸਾਹਮਣੇ ਟੀਕਾ ਰੱਖ ਦਿੱਤਾ, ਅੰਗਰੇਜ਼ੀ ਦਾ ਟੀਕਾ ਰੱਖਿਆ। ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ ਜੀ, ਇਹ ਸਤਿਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ, ਉਹਨਾਂ ਦੀ ਸ਼ਹਾਦਤ ਦਾ ਕਾਰਨ ਵੀ ਜਿਹੜਾ ਅੱਜ ਖਾਲਸਾ ਨਿਆਰਾਪਨ ਕਹਿ ਰਹੇ ਹੋ, ਇਹਦੀ ਬੁਨਿਆਦ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਇਸ ਨੁਕਤੇ ਨੂੰ ਫਿਰ ਸੁਣਿਓ। ਅਸੀਂ ਇਹ ਕਹਿ ਦਿੰਦੇ ਅੱਜ ਵੀ ਆਪਾਂ ਅੱਜ ਦੇ ਦਿਨ ਲਾਹੌਰ ਤੋਂ ਆ ਗਏ, ਭਾਈ ਦਇਆ ਰਾਮ ਜੀ ਆਏ, ਦਿੱਲੀ ਤੋਂ ਭਾਈ ਧਰਮ ਚੰਦ ਜੀ, ਧਰਮ ਚੰਦ ਦਾ ਜ਼ਿਕਰ ਕਰਨੇ ਆ, ਧਰਮਦਾਸ ਵੀ ਸ਼ਬਦ ਵਰਤਦੇ ਆ, ਉਹ ਆਏ, ਕਰਨਾਟਕ ਤੋਂ ਆਏ, ਗੁਜਰਾਤ ਤੋਂ ਆਏ, ਅਸੀਂ ਸਾਰੇ ਸ਼ਬਦ ਵਰਤਨੇ ਆ, ਉੜੀਸਾ ਤੋਂ ਆਏ। ਪਰ ਪਿਆਰਿਓ, ਯਾਦ ਰੱਖਿਓ, ਇਹਦੀ ਬੁਨਿਆਦ ਉਦਣ ਹੀ ਟਿਕ ਗਈ ਸ਼ਬਦ ਦੇ ਤੌਰ ਤੇ ਜਿੱਦਣ ਮਹਾਰਾਸ਼ਟਰ ਦੇ ਭਗਤ ਨਾਮਦੇਵ ਜੀ ਦੀ ਬਾਣੀ ਆ ਗਈ ਸੀ। ਇੱਕ ਪੱਖ ਨਾ ਰੱਖੀਏ, ਗ੍ਰੰਥ ਉਹਨਾਂ ਸਾਰਿਆਂ ਨੂੰ ਨਾਲ ਲੈ ਤੁਰਿਆ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਨੂੰ ਲੋਕ ਸ਼ੂਦਰ ਕਹਿੰਦੇ ਸਨ, ਜਿਨ੍ਹਾਂ ਨੂੰ ਮੰਦਰ ਵਿੱਚ ਨਹੀਂ ਸੀ ਵੜਨ ਦਿੱਤਾ ਜਾਂਦਾ। ਮੈਂ ਆਪ ਨੂੰ ਬੇਨਤੀ ਕਰਾਂਗਾ ਜੀ, ਦੇਖੋ ਭਗਤ ਨਾਮਦੇਵ ਜੀ ਨੇ, ਜੇ ਕੋਈ ਹੋਰ ਹਿਸਟਰੀ ਕੇਵਲ ਕਹਿੰਦੀ, ਆਪਾਂ ਕਹਿਣਾ ਸੀ ਕਿਸੇ ਮਿਲਾਵਟ ਕਰ ਦਿੱਤੀ, ਪਰ ਉਹਨਾਂ ਨੇ ਸ਼ਬਦ ਵਰਤਿਆ, "ਪੰਡਿਆ ਮੋਕੋ ਢੇਡ ਕਹਿਤ ਹੈ, ਤੇਰੀ ਪੈਜ ਪਛੌਂਡੀ ਹੋਏਲਾ।" ਉਹਨਾਂ ਨੇ ਬਚਨ ਕੀਤਾ, "ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾ।" ਇਹਦਾ ਮਤਲਬ ਇਹ ਅੰਦਰ ਦਾ ਦਰਦ ਹੈ। ਭਗਤ ਰਵਿਦਾਸ ਸਾਹਿਬ ਮਹਾਰਾਜ ਜੀ ਨੇ ਬਾਣੀ ਚ ਕਿਹਾ, "ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰੰਗ, ਹਿਰਦੈ ਰਾਮ ਗੋਬਿੰਦ ਗੁਣ ਸਾਰੰਗ।" ਕਬੀਰ ਸਾਹਿਬ ਜੈਸੇ ਮਹਾਂਪੁਰਸ਼ ਨੂੰ ਕਹਿਣਾ ਪਿਆ, "ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇਹਾਰ, ਬਲਿਹਾਰੀ ਇਸ ਜਾਤ ਕੋ ਜਿਨ ਜਪਿਓ ਸਿਰਜਣਹਾਰ।" ਮੈਂ ਸਿਰਫ ਇਸ਼ਾਰਾ ਕੀਤਾ ਹੈ ਜੀ। ਦੇਖੋ ਗੁਰੂ ਸਾਹਿਬ ਜੀ ਨੇ ਕੀ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕਰਕੇ ਉਹਦੇ ਵਿੱਚ ਇਹ ਨਹੀਂ ਦੇਖਿਆ ਇਹਦਾ ਪਿਛੋਕੜ ਕੀ ਸੀ। ਮਹਾਰਾਜ ਜੀ ਨੇ ਇੱਕੋ ਦੇਖਿਆ ਵੀ ਇਹ ਰੂਹਾਨੀਅਤ 'ਚ ਪਹੁੰਚੇ ਨੇ, ਇਹਨਾਂ ਦਾ ਸ਼ਬਦ ਜਿਹੜਾ ਹੈ ਉਹ ਪਰਮੇਸ਼ਵਰ ਨਾਲ ਮਿਲਾ ਰਿਹਾ ਹੈ। ਪਿਆਰਿਓ, ਸਤਿਗੁਰਾਂ ਨੇ, ਮੈਂ ਇੱਕ ਵਾਰ ਕਿਹਾ ਸੀ, ਆਪਣੇ ਲਈ ਸ਼ਬਦ ਮਹੱਲਾ ਵਰਤਿਆ, ਮਹੱਲਾ ਪਹਿਲਾ, ਦੂਜਾ, ਤੀਜਾ, ਇਹ ਚੌਥਾ, ਪੰਜਵਾਂ ਤੇ ਨੌਵਾਂ, ਕਿਉਂਕਿ ਇਸ ਸੰਬੰਧੀ ਵੀ ਸਾਡੇ ਇਹ ਸਿੱਖਾਂ ਦੇ ਵਿੱਚ ਕਦਮ ਕਦਮ ਤੇ ਮਤਭੇਦ ਖਲੋਤੇ ਹੋਏ ਆ।
ਪਰ ਮੈਂ ਬੇਨਤੀ ਕਰਾਂਗਾ, ਭਗਤਾਂ ਲਈ ਸ਼ਬਦ ਜਿਹੜਾ ਵਰਤਿਆ, ਭਗਤ ਆਪ ਸ਼ਬਦ ਵਰਤ ਰਹੇ ਆ, ਕਹਿ ਰਵਿਦਾਸ ਚਮਾਰ, ਭਗਤ ਸਾਹਿਬ ਜੀ। ਨਾਮਾ ਜੀ ਛੀਂਬਾ ਸ਼ਬਦ ਵਰਤ ਰਹੇ ਆ, ਰਵਿਦਾਸ ਸਾਹਿਬ ਵਰਤਿਆ, ਕਹਿ ਰਵਿਦਾਸ ਚਮਾਰ। ਪਰ ਹਜ਼ੂਰ ਨੇ ਜਦੋਂ ਬਾਣੀ ਲਿਖੀ, ਉਹਨਾਂ ਨੇ ਇਹ ਨਹੀਂ ਲਿਖਿਆ ਕਿ ਬਾਣੀ ਜੁਲਾਹੇ ਦੀ ਹੈ, ਕਹਿਣ ਲੱਗੇ ਬਾਣੀ ਭਗਤ ਕਬੀਰ ਜੀਓ ਕੀ। ਕਿਤੇ ਜ਼ਾਤ ਦਾ ਜ਼ਿਕਰ ਕੀਤਾ? ਬਾਣੀ ਭਗਤ ਨਾਮਦੇਵ ਜੀ ਕੀ। ਹਾਂ, ਇੱਕ ਫਰੀਦ ਸਾਹਿਬ ਨੇ ਜਿਨ੍ਹਾਂ ਲਈ ਸ਼ਬਦ ਸ਼ੇਖ ਵਰਤਿਆ ਗਿਆ ਹੈ, ਉਹਦੇ ਲਈ ਭਗਤ ਨਹੀਂ ਵਰਤਿਆ। ਹਾਲਾਂਕਿ ਅਸੀਂ ਸਾਰੇ ਕਹਿੰਦੇ ਹਾਂ ਬਾਬਾ ਫਰੀਦ, ਮੁਕੰਮਲ ਨਾਮ ਤਾਂ ਮਹਾਂਪੁਰਖਾਂ ਦਾ ਸੀ ਸ਼ੇਖ ਫਰੀਦੁਦੀਨ ਗੰਜੇ ਸ਼ੱਕਰ। ਬਾਬਾ ਫਰੀਦ ਸਾਹਿਬ ਜੀ, ਉਹਨਾਂ ਲਈ ਸ਼ਬਦ ਤਿੰਨ ਥਾਵਾਂ ਤੇ ਵਰਤਿਆ, ਬਾਣੀ ਸ਼ੇਖ ਫਰੀਦ ਜੀ ਕੀ। ਹਾਲਾਂਕਿ ਅਰਬਿਕ ਸ਼ਬਦ ਹੈ ਸ਼ੇਖ, ਅਸੀਂ ਸ਼ਬਦ ਵਰਤਿਆ, ਜੋ ਗੁਰੂਦੇਵ ਨੇ ਲਿਖਿਆ ਆਪਾਂ ਉਹੀ ਪੜ੍ਹਾਂਗੇ। ਇਸ ਸਾਰੀ ਬਾਣੀ ਨੂੰ ਇਕੱਤਰ ਕਰ ਦਿੱਤਾ ਇੱਕ ਜਗ੍ਹਾ ਤੇ। ਇਹ ਅਸਲ 'ਚ ਨਿਆਰੇਪਨ ਦੀ ਬੁਨਿਆਦ ਰੱਖੀ ਜਾ ਚੁੱਕੀ ਸੀ। ਤੇ ਨਿਆਰੇਪਨ ਲਈ ਤਿੰਨ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ। ਇੱਕ, ਉਹਦਾ ਆਪਣਾ ਕੇਂਦਰੀ ਸਥਾਨ ਹੋਵੇ। ਵੱਖਰੀ ਕੌਮ ਦਾ, ਜਿਹੜੀ ਨਿਆਰੀ ਕੌਮ, ਵੱਖਰਾ ਸ਼ਬਦ ਹੋਰ ਤਰ੍ਹਾਂ ਲੱਗਦਾ, ਨਿਆਰਾ ਬਹੁਤ ਕਮਾਲ ਦਾ ਸ਼ਬਦ ਹੈ, ਵੱਖਰੇ ਨਾਲੋਂ ਨਿਆਰਾ ਬਹੁਤ ਉੱਚਾ ਸ਼ਬਦ ਹੈ। ਭਾਈ ਸਾਹਿਬ ਨੇ ਵੱਖਰਾ ਨਹੀਂ ਸ਼ਬਦ ਵਰਤਿਆ, ਨਿਰਾਲਾ। ਸ਼ਬਦ ਜਿਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਨਿਆਰਾ ਸ਼ਬਦ ਤੇ ਵੱਖਰੇ ਤੋਂ ਬਹੁਤ ਉੱਚਾ। ਉੱਥੇ ਹਜ਼ੂਰ ਨੇ ਫਿਰ ਬਖਸ਼ਿਸ਼ ਕੀਤੀ ਜੀ, ਇਹ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕਰਕੇ ਪਹਿਲੀ ਗੱਲ ਕੇਂਦਰੀ ਸਥਾਨ ਹੋਣਾ ਜ਼ਰੂਰੀ ਹੈ, ਦੂਜੀ ਗੱਲ ਆਪਣੀ ਲਿਪੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਤੇ ਭਾਸ਼ਾਵਾਂ ਤੇ 15 ਨੇ ਜੀ, ਤਕਰੀਬਨ 15 ਦੇ ਕਰੀਬ ਨੇ। ਹਾਂਜੀ, ਆਪਣਾ ਕੇਂਦਰੀ ਸਥਾਨ, ਆਪਣੀ ਲਿਪੀ, ਤੀਜੀ ਗੱਲ ਆਪਣਾ ਰੂਹਾਨੀ ਗ੍ਰੰਥ ਹੋਣਾ ਬਹੁਤ ਜ਼ਰੂਰੀ ਹੈ, ਤਾਂ ਨਿਆਰੀ ਕੌਮ ਬਣਦੀ ਹੈ। ਕਿਉਂਕਿ ਅਸੀਂ ਇੱਕ ਪੱਖ ਨਾ ਰੱਖੀਏ। ਮੈਂ ਤਾਂ, ਤੁਸੀਂ ਗੱਲ ਮੇਰੀ ਸਮਝਣ ਵਾਲੇ ਬੈਠੇ ਹੋ, ਮੈਂ ਤਾਂ ਕਹਿ ਰਿਹਾ ਜੇ ਅੱਜ ਮੈਂ ਕਹਾਂ ਮਰ ਲਿਓ, ਫਾੜ ਮਾਰ ਦਿਓ, ਆਹ ਕਰਤਾ, ਸਭ ਕੁਝ ਖਾਲਸੇ ਨੇ ਕੀਤਾ, ਪਰ ਉਹਨਾਂ ਜੜ੍ਹਾਂ ਨੂੰ ਨਾ ਭੁੱਲੋ ਜਿਹਦੇ ਕਰਕੇ ਖਾਲਸਾ ਰੂਪੀ ਫਲ ਨਿਕਲਿਆ ਹੈ। ਸਾਡੇ ਵਿਦਵਾਨਾਂ ਨੇ ਕਿਹਾ, ਗੈਰ ਸਿੱਖਾਂ ਨੇ, ਉਹਨਾਂ ਕਿਹਾ ਜਿਹੜੀ ਖੰਡਾ, ਜਿਹੜੀ ਕਿਰਪਾਨ, ਜਿਹੜਾ ਸ਼ਸਤਰ ਗੁਰੂ ਗੋਬਿੰਦ ਸਿੰਘ ਜੀ ਨੇ ਕੇਸਗੜ੍ਹ ਦੇ ਮੈਦਾਨ ਵਿੱਚ ਲਿਸ਼ਕਾਇਆ ਸੀ, ਉਹਦੀ ਫੌਲਾਦ ਗੁਰੂ ਨਾਨਕ ਸਾਹਿਬ ਰੱਖ ਕੇ ਗਏ ਸਨ। ਉਹ ਕਰਕੇ ਗਏ। ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਵੱਖ ਰੱਖ ਕੇ ਬਿਲਕੁਲ ਖਾਲਸੇ ਦੀ ਵਿਆਖਿਆ ਨਾ ਕਰੀਏ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਜੀ। ਤਿੰਨ ਚੀਜ਼ਾਂ ਮੈਂ ਅਰਜ਼ ਕੀਤੀ। ਸਭ ਤੋਂ ਪਹਿਲਾਂ ਸਤਿਗੁਰਾਂ ਨੇ ਕੇਂਦਰੀ ਅਸਥਾਨ ਆਪਣੀ ਹਯਾਤੀ ਵਿੱਚ ਹਰਮੰਦਰ ਸਾਹਿਬ ਬਣਾਇਆ, ਦਰਬਾਰ ਸਾਹਿਬ ਬਣਾਇਆ। ਤੇ ਆਪ ਸਭ ਨੂੰ ਪਤਾ ਹੈ, ਮੈਂ ਭੁੱਲਾਂ ਨਾ, ਮੇਰੇ ਵੀਰ ਸਟੱਡੀ ਸਰਕਲ ਤੋਂ ਬੈਠੇ ਆ ਅੱਜ ਇੱਥੇ। ਦੇਖੋ, ਕੇਵਲ ਦਰਬਾਰ ਸਾਹਿਬ ਦੀ ਮਰਿਆਦਾ ਹੈ ਜਿਹੜੀ ਗੁਰਦੇਵ ਬਣਾ ਕੇ ਗਏ ਆ। ਬਾਅਦ ਵੀ ਤਖਤਾਂ ਦਾ ਹੁੰਦਾ ਕੰਮ।
ਉਸ ਵਕਤ ਦਰਬਾਰ ਸਾਹਿਬ ਹਜ਼ੂਰ ਨੇ ਆਪ ਪ੍ਰਕਾਸ਼ ਕਰਾਇਆ, ਕੇਂਦਰੀ ਸਥਾਨ ਬਣਾਇਆ ਤੇ ਰੂਹਾਨੀ ਗੁਰੂ ਗ੍ਰੰਥ ਸਾਹਿਬ ਬਣਾਤਾ। ਤੇ ਗੁਰੂ ਗ੍ਰੰਥ ਸਾਹਿਬ ਉਹ ਨੇ, ਦਰਵਾਜ਼ੇ ਕੇਵਲ ਚਾਰ ਨਹੀਂ ਪਿਆਰਿਓ, ਇਹਦੇ ਅੰਦਰੂਨੀ ਅਰਥ ਨੇ। ਅਸੀਂ ਕਹਿ ਦਿੰਦੇ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਪਰ ਰਾਹ ਇੱਕ ਜੇ। ਅੰਦਰ ਜਾਣ ਦੇ ਰਾਹ ਚਾਰ ਨਹੀਂ, ਦਰਵਾਜ਼ੇ ਚਾਰ ਨੇ। ਫਿਰ ਬੇਨਤੀ ਸੁਣਿਓ, ਜਿਹੜਾ ਹਰਿਮੰਦਰ ਪ੍ਰਵੇਸ਼ ਕਰਨਾ ਹੈ, ਦਿਵਸੀ ਡਿਊਟੀ ਤੇ ਇੱਕ ਏ। ਉਂਝ ਗੱਲ ਵੱਖਰੀ, ਮੈਂ ਅੱਗੇ ਕਹਿ ਦਿਆਂ ਵੀ ਚਾਰੇ ਬੂਹਿਆਂ ਨਹੀਂ ਅੰਦਰ ਜਾ, ਨਹੀਂ, ਦਰਵਾਜ਼ੇ ਚਾਰ ਨੇ, ਹਿੰਦੂ ਹੈ, ਮੁਸਲਮਾਨ ਹੀ ਕਹਿੰਦੇ ਆ, ਜਿਹੜਾ ਮਰਜ਼ੀ ਆਵੇ, ਪਰ ਰਾਹ ਇੱਕ ਹੈ। ਇੱਥੇ ਬੋਲੀ ਰਾਮ ਹੋ ਸਕਦੀ ਹੈ, ਅੱਲਾ ਹੋ ਸਕਦੀ ਹੈ, ਖੁਦਾ ਹੋ ਸਕਦੀ ਹੈ, ਕਰੀਮ ਹੋ ਸਕਦੀ ਹੈ, ਬੀਠਲ ਹੋ ਸਕਦੀ ਹੈ, ਪਰ ਯਾਦ ਰੱਖਿਓ, ਪੂਜਾ ਇੱਕ ਓੰਕਾਰ ਦੀ ਹੈ। ਇਹ ਬਹੁ ਦੇਵ ਪੂਜਾ ਨਹੀਂ। ਦਰਵਾਜ਼ੇ ਚਾਰ ਨੇ, ਰਸਤਾ ਇੱਕੋ ਹੀ ਹੈ, ਸਿਰਫ ਇੱਕ ਓੰਕਾਰ ਇੱਕ ਦਾ। ਮੈਂ ਆਪ ਨੂੰ ਬੇਨਤੀ ਕਰਾਂ, ਹਜ਼ੂਰ ਨੇ ਕੇਂਦਰੀ ਸਥਾਨ ਦਰਬਾਰ ਸਾਹਿਬ ਦਿੱਤਾ। ਫਿਰ ਇਹਦੀ ਜਿਹੜੀ ਬਨਾਵਟ ਹੈ, ਫਿਰ ਕਿਤੇ ਮੌਕਾ ਮਿਲਿਆ ਆਪਾਂ ਕਰਾਂਗੇ। ਤੁਸੀਂ ਦਰਬਾਰ ਸਾਹਿਬ ਦਾ ਗੁੰਬਦ ਬੈਠਵਾਂ ਹੈ ਤੇ ਦਰਸ਼ਨ ਕਰੋਗੇ, ਅਕਾਲ ਤਖਤ ਸਾਹਿਬ ਦਾ ਗੁੰਬਦ ਉੱਚਾ ਹੈ, ਹਾਲਾਂਕਿ ਇਹ ਬਿਲਡਿੰਗ ਸ਼ੇਰੇ ਪੰਜਾਬ ਦੇ ਵੇਲੇ ਬਣਾਈ ਗਈ। ਤਖਤ ਸੀ ਪਹਿਲਾਂ, ਕੋਠਾ ਸਾਹਿਬ ਪਹਿਲਾਂ ਸੀ, ਉਸ ਤੋਂ ਬਾਅਦ ਇਹ ਇਮਾਰਤ ਬਣੀ, ਪਰ ਗੁੰਬਦ ਉੱਚਾ ਹੈ। ਦਰਬਾਰ ਸਾਹਿਬ ਦਾ ਗੁੰਬਦ ਬੈਠਵਾਂ ਹੈ। ਇੱਕ ਹੋਰ, ਕਦੀ ਤੁਸੀਂ ਅੜਸਰ ਤੀਰਥ ਤੇ ਬੈਠ ਕੇ ਦੇਖਿਓ, ਬਿਲਕੁਲ ਇਕਾਂਤ ਹੋਵੇ, ਕਿਤੇ ਲਹਿਰਾਂ ਚੱਲਦੀਆਂ ਹੋਣ ਸਰੋਵਰ ਦੇ ਨੀਰ 'ਚ, ਜਲ 'ਚ, ਤੇ ਸਾਹਮਣੇ ਨਿਸ਼ਾਨ ਸਾਹਿਬ ਲੱਗਾ ਹੈ ਨਾ ਉੱਤੇ, ਉਹ ਹਰੀ ਸਿੰਘ ਭੰਗੀ ਨੇ ਲਾਇਆ ਸੀ। ਜਿਹੜਾ ਹਰਮੰਦਰ ਸਾਹਿਬ ਦੇ ਉੱਤੇ ਨਿਸ਼ਾਨ ਸਾਹਿਬ ਹੈ, ਉਹ ਹਰੀ ਸਿੰਘ ਭੰਗੀ ਨੇ ਲਾਇਆ ਸੀ। ਤੁਸੀਂ ਅੜਸਰ ਤੀਰਥ ਤੇ ਬਹਿ ਕੇ ਟਿਕ ਟਿਕੀ ਲਾ ਕੇ ਲਹਿਰਾਂ ਵੱਲ ਦੇਖੋ ਤੇ ਹਰਮੰਦਰ ਸਾਹਿਬ ਵੱਲ ਦੇਖੋ, ਇੰਜ ਲੱਗਦਾ ਹੈ ਜਿਵੇਂ ਇੱਕ ਜਹਾਜ਼ ਤੁਰਿਆ ਹੁੰਦਾ ਹੈ। ਸੱਚੀ ਮੁੱਚੀ ਉਹ ਭਵ ਸਾਗਰ ਨੂੰ ਤਾਰਨ ਦਾ ਜਹਾਜ਼ ਹੈ। ਇਹ ਸਤਿਗੁਰਾਂ ਨੇ ਸਾਨੂੰ ਦਰਬਾਰ ਸਾਹਿਬ ਦਿੱਤਾ, ਸਾਡੀ ਆਪਣੀ ਲਿਪੀ ਗੁਰਮੁਖੀ ਲਿਪੀ।